ਹਾਂਜੀ, Mehtaab Creation ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਇਸ ਸਵੈਟਰ ਬਾਰੇ, ਜੋ ਕਿ ਜੈਕਟ ਦੇ ਹੇਠਾਂ ਪਾਇਆ ਜਾਂਦਾ ਸਰਦੀਆਂ ਦੇ ਵਿੱਚ। ਇਹ ਹਾਈ ਨੈਕ ਗਲੇ ਦਾ ਬਣਾਇਆ, ਇਹਨੂੰ ਅਸੀਂ ਰੈਡੀਮੇਡ ਲੁੱਕ ਦਿੱਤੀ ਹੈ ਤੇ ਇੱਕਦਮ ਰੈਡੀਮੇਡ। ਤੇ ਇਹਦੇ ਅਸੀਂ ਜੋ ਇਹ ਇੱਥੇ ਕੁੰਡੇ ਬੰਦ ਕੀਤੇ ਨੇ, ਇਹ ਵੀ ਰੈਡੀਮੇਡ ਤਰ੍ਹਾਂ ਹੀ ਨੇ। ਤੇ ਜਿਹੜਾ ਇੱਥੋਂ ਇਹ ਸ਼ੁਰੂ ਕੀਤਾ, ਇਹ ਜਿਹੜਾ ਮੇਨ ਇਹਦੀ ਗੱਲ ਹੈਗੀ ਹੈ ਵੀ ਇਹ ਚੁਭਦਾ ਨਹੀਂ। ਜਿਹੜਾ ਆਪਾਂ ਸਲਾਈਆਂ ਨਾਲ ਲਾਉਣਾ ਹੈ, ਦੂਸਰੇ ਕੁੰਡੇ ਪਾਉਂਦੇ ਆ, ਉਹ ਚੁਭਦਾ ਹੁੰਦਾ, ਹਾਂ, ਚੁਭਦਾ ਵੀ ਹੈ ਤੇ ਟਾਈਟ ਵੀ ਹੋ ਜਾਂਦਾ।
ਮਤਲਬ ਟਾਈਟ ਨਹੀਂ ਹੁੰਦਾ।
ਇਹ ਅਸੀਂ ਆਹ ਦੇਖੋ ਕਿਵੇਂ ਫਲਫੀ ਬਣਦਾ। ਮੇਨ ਅਸੀਂ ਅੱਜ ਇਹਨਾਂ ਨੂੰ ਦੱਸਣਾ ਕੁੰਡੇ ਪਾਉਣ ਬਾਰੇ ਵੀ ਇਹ ਕਿਵੇਂ ਪਾਉਣੇ ਨੇ। ਕਈ ਭੈਣਾਂ ਬਹੁਤ ਸੋਹਣਾ ਬੁਣਦੀਆਂ ਨੇ, ਪਰ ਉਹ ਕੁੰਡੇ ਪਾਉਣ ਵੇਲੇ ਉਹ ਥੋੜ੍ਹਾ ਜਿਹਾ ਟਾਈਟ ਪਾ ਦਿੰਦੀਆਂ ਨੇ। ਹੁਣ ਅਸੀਂ ਤੁਹਾਨੂੰ ਇਹ ਦੱਸਦੇ ਹਾਂ ਵੀ ਇਹ ਕਿਸ ਤਰ੍ਹਾਂ ਸ਼ੁਰੂ ਕਰਨਾ ਹੁੰਦਾ ਹੈ। ਇਸ ਤਰ੍ਹਾਂ ਇਹ ਧਾਗਾ ਲੈ ਲਿਆ ਆਪਾਂ ਤੇ ਇੱਧਰ ਜਿੰਨੇ ਕੁੰਡੇ ਪਾਉਣੇ ਆ ਉਹਦੇ ਹਿਸਾਬ ਨਾਲ ਇਹ ਆਪਾਂ ਵੱਧ ਰੱਖਣਾ ਹੈ। ਆਹ ਦੇਖੋ, ਇਸ ਤਰ੍ਹਾਂ ਸਿਲਾਈ ਪਾ ਲਈ ਇਹਦੇ ਵਿਚਕਾਰ ਤੇ ਆਪਾਂ ਇਹਦੇ ਹੇਠਾਂ ਦੀ ਪਾ ਕੇ ਇਹਦੇ ਵਿੱਚੋਂ ਕੁੰਡਾ ਪਾ ਕੇ ਲਿਜਾਣਾ। ਪਹਿਲਾਂ ਇੱਦਾਂ ਹੋ ਗਿਆ, ਫਿਰ ਇਹਦੇ ਇੱਧਰਲੇ ਦੇ ਹੇਠਾਂ ਦੀ ਇਹਦੇ ਵਿੱਚੋਂ ਕੁੰਡਾ ਕੱਢਣਾ। ਇੱਕ ਵਾਰ ਇਹ ਧਾਗੇ ਚੋਂ ਕੁੰਡਾ ਕੱਢਾਂਗੇ, ਇੱਕ ਵਾਰ ਇਹਦੇ ਵਿੱਚੋਂ ਕੱਢਾਂਗੇ। ਹੁਣ ਅਗਲਾ ਫੇਰ ਆਪਾਂ ਇਹਦੇ ਵਿੱਚੋਂ ਕੱਢਣਾ, ਇਹ ਇੱਦਾਂ। ਫੇਰ ਇਹਨੂੰ ਐਂ ਕੀਤਾ ਇਹਦੇ ਵਿੱਚੋਂ, ਆਹ ਦੇਖੋ ਹੁਣ ਇਹਦੇ ਵਿੱਚੋਂ ਕੱਢਿਆ ਹੋਇਆ ਕੁੰਡਾ ਅਸੀਂ ਇੱਧਰਲੇ ਧਾਗੇ ਚੋਂ, ਹੁਣ ਆਪਾਂ ਇਹਦੇ ਵਿੱਚੋਂ ਕੱਢਣਾ ਹੈ ਇੱਦਾਂ। ਬਹੁਤ ਸੌਖਾ ਹੈ ਇਹ ਤਰੀਕਾ, ਸ਼ੁਰੂ ਕਰਨਾ ਵੀ ਸੌਖਾ ਸਵੈਟਰ ਤੇ ਵਧੀਆ, ਇਹਦੇ ਨਾਲ ਇਹ ਨੀਚੇ ਤੋਂ ਟਾਈਟ ਨਹੀਂ ਹੁੰਦਾ। ਆਹ ਦੇ ਇੱਕ ਵਾਰ ਇੱਦਾਂ, ਆਹ ਦੇਖੋ ਹੁਣ ਇੱਕ ਵਾਰ ਦੁਬਾਰੇ ਆਰਾਮ ਨਾਲ ਤੁਹਾਨੂੰ ਫਿਰ ਦੱਸਦੇ ਹਾਂ। ਜਿਵੇਂ ਹੁਣ ਦੇਖੋ ਆਹ ਕੁੰਡਾ ਜਿਹੜਾ ਇਹ ਆਹ ਕੁੰਡਾ ਹੈ ਇਸ ਧਾਗੇ ਚੋਂ ਹੈ, ਹੁਣ ਦੂਸਰਾ ਇਹਦੇ ਵਿੱਚੋਂ ਕੱਢਣਾ ਹੈ। ਉਹ ਕੱਢਣਾ ਆਪਾਂ ਇਹਦੇ ਹੇਠਾਂ ਦੀ ਪਾ ਕੇ ਸਿਲਾਈ ਇਹਨੂੰ ਇਸ ਤਰ੍ਹਾਂ ਲੈ ਕੇ ਜਾਣਾ, ਦੂਜਾ ਫਿਰ ਇਹਦੇ ਹੇਠਾਂ ਦੀ ਸਿਲਾਈ ਪਾ ਕੇ ਇੱਧਰੋਂ ਕੱਢਣਾ ਹੈ। ਹੇਠਾਂ ਦੀ ਦੂਜੇ ਦੇ ਹੇਠਾਂ ਦੀ ਤੇ ਉਹਦੇ ਉਹਨੂੰ ਸਿਲਾਈ ਤੇ ਚੜਾਉਣਾ ਹੈ ਇੱਦਾਂ। ਹੁਣ ਅਸੀਂ ਤੁਹਾਨੂੰ ਬੁਣ ਕੇ ਦਿਖਾਉਂਦੇ ਹਾਂ ਇਹਨੂੰ, ਇਹਨਾਂ ਕੁੰਡਿਆਂ ਨੂੰ। ਇਹਨੂੰ ਇੱਥੇ ਮਾੜੀ ਜਿਹੀ ਗੰਢ ਮਾਰ ਦਿੰਦੇ ਹਾਂ।
ਆਹ ਦੇਖੋ, ਜਿਹੜਾ ਹੁਣ ਇਸ ਤਰ੍ਹਾਂ ਕੁੰਡਾ ਇਹ ਇਹਨੂੰ ਸਿੱਧਾ ਬੁਣਨਾ ਹੈ। ਆਹ ਬੁਣਨ ਵੇਲੇ ਤੁਸੀਂ ਧਿਆਨ ਰੱਖਣਾ ਇਹਦੇ ਆ ਜਿਹੜਾ ਆਪਣਾ ਧਾਗਾ ਸੀਗਾ ਇਹ ਵਾਲਾ, ਇਹਦੇ ਨਾਲ ਨਹੀਂ ਸ਼ੁਰੂ ਕਰਨਾ, ਜਿਹੜਾ ਗੋਲੇ ਵਾਲਾ ਇਹਦੇ ਨਾਲ ਸ਼ੁਰੂ ਕਰਨਾ। ਦੇਖੋ ਬੁਣਨਾ, ਇਹ ਇਹਨੂੰ ਆਪਾਂ ਸਿੱਧਾ ਬੁਣਨਾ, ਇਹਨੂੰ ਸਿੱਧਾ ਬੁਣਨਾ। ਤੇ ਜਿਹੜਾ ਦੇਖੋ ਇਹ ਆਪਣੇ ਆਪ ਹੀ ਪੁੱਠਾ ਆਉਂਦਾ ਇੱਕ ਧਾਗਾ, ਉਹਨੂੰ ਆਪਾਂ ਪੁੱਠਾ ਬੁਣਨਾ ਹੈ। ਆਹ ਦੇਖੋ, ਇਹ ਆਪਣੇ ਆਪ ਪਤਾ ਲੱਗਦਾ ਵੀ ਇਸ ਧਾਗੇ ਨੂੰ ਆਪਾਂ ਸਿੱਧਾ ਬੁਣਨਾ ਹੈ। ਆਹ ਦੇਖੋ, ਇੱਥੇ ਇਹ ਗਲਤੀ ਨਹੀਂ ਹੋਣੀ ਚਾਹੀਦੀ ਵੀ ਸਿੱਧੇ ਨੂੰ ਪੁੱਠਾ ਬੁਣਦੀ ਹੈ, ਪੁੱਠੇ ਨੂੰ ਸਿੱਧਾ। ਆਹ ਦੇਖੋ, ਇਹਨਾਂ ਦਾ ਜਦੋਂ ਆਪਾਂ ਧਿਆਨ ਨਾਲ ਦੇਖਾਂਗੇ ਨਾ, ਪਤਾ ਲੱਗਦਾ ਕੁੰਡੇ ਪਾਇਆਂ ਦਾ। ਜਿਹੜੀਆਂ ਭੈਣਾਂ ਸਿਲਾਈਆਂ ਬੁਣਨ ਦਾ ਕੰਮ ਕਰਦੀਆਂ ਨੇ, ਉਹ ਇੱਕ ਵਾਰਾਂ ਟਰਾਈ ਕਰਕੇ ਜ਼ਰੂਰ ਦੇਖਣ। ਇੱਕ ਵਾਰਾਂ 'ਚ ਨਹੀਂ ਸਹੀ ਆਉਂਦਾ ਤਾਂ ਦੂਸਰੀ ਵਾਰ ਆ ਹੀ ਜਾਏਗਾ।
ਨਹੀਂ, ਮਤਲਬ ਇਹਦੇ ਨਾਲ ਫਾਇਦਾ ਕੀ ਹੁੰਦਾ?
ਇਹਦੇ ਨਾਲ ਫਾਇਦਾ ਹੁੰਦਾ ਕਿ ਹੇਠਾਂ ਤੋਂ ਫਲੱਫੀ ਬਣ ਜਾਂਦਾ ਰੈਡੀਮੇਡ ਦੀ ਤਰ੍ਹਾਂ, ਜਿਵੇਂ ਕੁੜੀਆਂ ਕੁੜੀਆਂ ਲੱਭਦੀਆਂ ਨੇ ਵੀ ਹੇਠਾਂ ਤੋਂ ਲੂਜ ਹੋਵੇ ਥੋੜ੍ਹਾ, ਇਹ ਉਸ ਤਰ੍ਹਾਂ ਬਣ ਜਾਂਦਾ।
ਚੁੱਭਦਾ ਨਹੀਂ। ਹੂੰ।
ਪਰ ਇਹਦੇ ਨਾਲ ਬਾਰਡਰ ਇੱਕ ਇੱਕ ਦਾ ਹੀ ਚੱਲੂਗਾ, ਇੱਕ ਪੁੱਠਾ ਇੱਕ ਸਿੱਧਾ। ਬਿਲਕੁਲ ਰੈਡੀਮੇਡ ਲੁੱਕ ਤਾਂ ਇਹ ਤਾਂ ਹੀ ਦੇਊਗਾ ਜੇ ਆਪਾਂ ਇਸ ਤਰ੍ਹਾਂ ਇੱਕ ਪੁੱਠਾ ਇੱਕ ਸਿੱਧਾ ਦਾ ਆਪਾਂ ਬੁਣਾਂਗੇ। ਤੇ ਪਰ ਫਰਕ ਕੋਈ ਨਹੀਂ ਪੈਂਦਾ, ਦੇਖਣ 'ਚ ਹੀ ਫਰਕ ਪਊਗਾ, ਇਹਦੇ ਫਲਫੀ ਹੋਣ 'ਚ ਕੋਈ ਫਰਕ ਨਹੀਂ ਪੈਂਦਾ ਜੇ ਆਪਾਂ ਦੋ ਦੋ ਦਾ ਬਾਰਡਰ ਵੀ ਬਣਾ ਲਾਂਗੇ।
ਠੀਕ।
ਲੁੱਕ 'ਚ ਥੋੜ੍ਹਾ ਜਿਹਾ ਫਰਕ ਪਊਗਾ।
ਲੁੱਕ ਐਂ ਦਿਖੂ ਜਿਵੇਂ ਹੁਣ ਦਿਖ ਰਹੀ ਹੈ।
ਹਾਂ, ਇਹ ਇਸ ਤਰ੍ਹਾਂ ਲੁੱਕ ਦੇਖੂਗੀ। ਜੇ ਦੋ ਦੋ ਆਪਾਂ ਕਰਾਂਗੇ ਵੀ ਦੋ ਪੁੱਠੇ ਦੋ ਸਿੱਧੇ, ਫਿਰ ਥੋੜ੍ਹਾ ਜਿਹਾ ਆਹ ਚੀਜ਼ ਦਾ ਥੋੜ੍ਹਾ ਜਿਹਾ ਦੇਖਣ 'ਚ ਕੁਛ ਫਰਕ ਰਹਿ ਜੂਗਾ। ਪਰ ਇਹਦੇ ਨਾਲ ਇੱਕ ਇੱਕ ਦਾ ਹੀ, ਦੋ ਦੋ ਨਾਲ ਵੀ, ਦੋ ਦੋ ਦਾ ਬਾਰਡਰ ਵੀ ਚੱਲ ਜਾਂਦਾ ਇਹਦੇ ਨਾਲ। ਹਾਂਜੀ, ਆਹ ਦੇਖੋ, ਇਹ ਦੋ ਸਲਾਈਆਂ ਪਾਤੀਆਂ ਤੇ ਹੁਣ ਆਪਾਂ ਤੀਸਰੀ ਸਿਲਾਈ ਬੁਣਨ ਲੱਗਦੇ ਹਾਂ।
ਇਹ ਵੀਡੀਓ ਮੈਂ ਇੱਕ ਭੈਣ ਦੇ ਕਹਿਣ ਤੇ ਬਣਾਈ ਹੈ ਕਿ ਉਹਨਾਂ ਨੇ ਮੈਨੂੰ ਪੁੱਛਿਆ ਸੀ ਕਿ ਤੁਸੀਂ ਕਿਸ ਤਰ੍ਹਾਂ ਸ਼ੁਰੂ ਕਰਦੇ ਹੋ, ਤਾਂ ਕਰਕੇ ਫਿਰ ਮੈਂ ਵੀਡੀਓ ਬਣਾ ਕੇ ਪਾਉਣ ਲੱਗੀ ਹਾਂ।
ਹਾਈ ਨੈਕ ਬਣਾਇਆ ਤੁਸੀਂ ਇਹ ਸਵੈਟਰ, ਹੈ ਨਾ?
ਹਾਂ, ਹਾਈ ਨੈਕ ਬਣਾਇਆ ਇਹ ਜੈਕਟ ਦੇ ਹੇਠਾਂ ਦੀ ਪਾਉਣ ਨੂੰ।
ਕਿਹਦੇ ਵਾਸਤੇ ਬਣਾਇਆ?
ਇਹ ਮੈਂ ਆਪਣੀ ਬੇਟੀ ਵਾਸਤੇ ਬਣਾਇਆ। ਇਹ ਕਲਰ ਵੀ ਮੈਂ ਇਦਾਂ ਦਾ ਹੀ ਯੂਜ ਕੀਤਾ ਵੀ ਇਹ ਹਰੇ ਕਈ ਜੈਕਟਾਂ ਨਾਲ ਚੱਲ ਜੇ।
ਹੂੰ।
ਆਹ ਦੇਖੋ, ਇਸ ਤਰ੍ਹਾਂ ਬਣ ਗਿਆ ਇਹ। ਇਹਦੇ ਆ ਦੇਖੋ, ਕੋਈ ਚੁਭਣ ਨਹੀਂ, ਕੁਛ ਨਹੀਂ ਹੈ ਤੇ ਫਲਫੀ ਪੂਰਾ ਬਣਦਾ ਹੈ। ਤੇ ਇਹ ਜੇ ਤੁਸੀਂ ਅੱਗੇ ਇਹ ਬੁਣਤੀ ਬਾਰੇ ਪੁੱਛਣਾ ਹੋਇਆ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਫਿਰ ਮੈਂ ਇਹ ਬੁਣਤੀ ਦੀ ਵੀਡੀਓ ਵੀ ਪਾ ਦੂੰਗੀ। ਤੇ ਬਾਕੀ ਤੁਸੀਂ ਕੁਛ ਵੀ ਪੁੱਛਣਾ ਹੋਇਆ ਇਹਦੇ ਬਾਰੇ, ਇਹ ਹਾਈ ਨੈਕ ਗਲੇ ਦਾ ਬਣਾਇਆ, ਜਿਹੜਾ ਕਿ ਪੂਰੀਆਂ ਸਰਦੀਆਂ ਵਿੱਚ ਇਹ ਬਹੁਤ ਕੰਮ ਦੇਣਾ ਇਸ ਸਵੈਟਰ ਨੇ। ਇਹਦੇ ਉੱਤੇ ਦੋ ਸੌ ਗ੍ਰਾਮ ਉੱਨ ਲੱਗੀ ਹੈ।
ਇੱਕ ਉਹ ਵੀ ਦੱਸ ਦਿੰਦੇ ਵੀ ਕਿਹੜੀਆਂ ਨੇ, ਕਿੰਨੇ ਨੰਬਰ ਸਿਲਾਈਆਂ ਨਾਲ ਬੁਣਿਆ ਹੈ।
ਹਾਂਜੀ, ਇਹ ਮੈਂ ਥੋੜ੍ਹਾ ਜਿਹਾ ਮਤਲਬ ਜ਼ਿਆਦਾ ਟਾਈਟ ਨਹੀਂ ਬੁਣਿਆ, ਇਹ ਮੈਂ ਸੱਤ ਨੰਬਰ ਸਲਾਈਆਂ ਨਾਲ ਬੁਣਿਆ ਤੇ ਜਿਹੜਾ ਇਹਦਾ ਬਾਰਡਰ ਹੈ ਇਹ ਮੈਂ ਦਸ ਨੰਬਰ ਨਾਲ ਕੀਤਾ ਹੈ। ਬਾਰਡਰ ਦਸ ਨੰਬਰ ਸਲਾਈਆਂ ਨਾਲ ਤੇ ਆਹ ਜਿਹੜਾ ਬਾਕੀ ਬੁਣਤੀ ਹੈ ਇਹ ਮੈਂ ਸੱਤ ਨੰਬਰ ਬੁਣੀਆਂ ਨੇ। ਤੇ ਜਿਹੜਾ ਗਲਾ ਹੈਗਾ, ਗਲਾ ਮੈਂ ਬੁਣਿਆ ਹੈ ਇਹ ਅੱਠ ਨੰਬਰ ਸਲਾਈਆਂ ਨਾਲ, ਕਿਉਂਕਿ ਗਲੇ ਦਾ ਨਾ ਥੋੜ੍ਹਾ ਜਿਹਾ ਬੱਚੇ ਕਹਿੰਦੇ ਵੀ ਸਖਤਾਈ ਨਹੀਂ ਚਾਹੀਦੀ, ਜਿਹੜੀ ਆਹ ਚੀਜ਼ ਹੈ ਥੋੜ੍ਹੀ ਜਿਹੀ ਸੋਫਟ ਹੋਣੀ ਚਾਹੀਦੀ ਹੈ।
ਨਰਮ।
ਤੇ ਬਾਰਡਰ ਹੈ ਜਿਹੜਾ ਇਹ ਥੋੜ੍ਹਾ ਜਿਹਾ ਹਾਰਡ ਹੈ, ਥੋੜ੍ਹਾ ਜਿਹਾ ਮਤਲਬ ਵੀ ਜ਼ਿਆਦਾ ਲਫਣ ਤੋਂ, ਇਹ ਦਸ ਨੰਬਰ 'ਤੇ ਬੁਣਿਆ। ਗਲਾ ਇਕੱਲਾ ਬੁਣਿਆ ਮੈਂ ਅੱਠ ਨੰਬਰ 'ਤੇ, ਤੇ ਜਿਹੜੇ ਮੋਢੇ ਨੇ ਇਹ ਵੀ ਦਸ 'ਤੇ। ਇਸ ਤਰ੍ਹਾਂ ਇਹ ਮੈਨੂੰ ਸਵੈਟਰ ਬੱਚਿਆਂ ਦੇ ਬਹੁਤ ਪਸੰਦ ਆਇਆ ਜੋ ਮੈਂ ਬਣਾਇਆ। ਇੱਥੇ ਵੀ ਮੈਂ ਇਹਦੇ ਮਤਲਬ ਕਾਟ ਵਾਲਿਆ ਡਿਜ਼ਾਈਨ ਬਣਾਇਆ, ਕਿਉਂਕਿ ਇੱਥੇ ਇਹਦੇ ਕੁੰਡੇ ਘੱਟ ਹੁੰਦੇ ਨੇ, ਫਿਰ ਇੱਥੋਂ ਥੋੜ੍ਹਾ ਜਿਹਾ ਕਰਨਾ ਪੈਂਦਾ ਛਾਤੀ ਕੋਲ ਖੁੱਲ੍ਹਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਔਰ ਲਾਈਕ ਜ਼ਰੂਰ ਕਰਿਓ। ਜੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਤੁਸੀਂ ਸਾਡਾ ਚੈਨਲ ਵੀ ਸਬਸਕ੍ਰਾਈਬ ਜ਼ਰੂਰ ਕਰਿਓ।